ਕਾਮ ਤੋਂ ਅੱਗੇ ਦੂਜੇ ਨੰਬਰ ਤੇ ਹੈ ਕ੍ਰੋਧ। ਫਿਰ ਸਮਝਣਾ, ਉਂਝ ਗੁਰੂ ਅਰਜਨ ਸਾਹਿਬ ਮਹਾਰਾਜ ਨੇ ਇਹ ਵੀ ਆਖਿਆ ਕਿ ਖਲ ਹੇ ਕਲ ਮੂਲ ਕ੍ਰੋਧੰ। ਮਹਾਰਾਜ ਨੇ ਆਖਿਆ, ਹੇ ਕਲਾ ਦੀ ਮੇਨ ਜੜ ਕ੍ਰੋਧ, ਤੂੰ ਜਿਸ ਬੰਦੇ ਦੇ ਅੰਦਰ ਟਿਕਦਾ ਹੈ ਨਾ, ਉਸ ਬੰਦੇ ਨੂੰ ਤੂੰ ਬੰਦਾ ਨਹੀਂ ਰਹਿਣ ਦਿੰਦਾ, ਉਹਦੀ ਬਿਰਤੀ ਬਿਲਕੁਲ ਖਤਮ ਕਰ ਦੇਣਾ। ਉਂਝ ਸਾਧ ਸੰਗਤ ਜੀ, ਇੱਕ ਧਿਆਨ ਰੱਖਣਾ, ਤੁਹਾਡੇ ਅੰਦਰ ਬੜੀ ਸ਼ਾਂਤੀ ਬਣੀ ਹੋਵੇ ਨਾ, ਇੱਕ ਵਾਰੀ ਆਪਾਂ ਪਹਿਲਾਂ ਵੀ ਬੇਨਤੀ ਕੀਤੀ ਸੀ, ਤੇ ਦੋ ਤਿੰਨ ਚਾਰ ਮਿੰਟ ਦਾ ਕ੍ਰੋਧ ਤੁਹਾਡੇ ਅੰਦਰ ਪੈਦਾ ਹੋ ਜਾਵੇ ਤੇ ਉਹ ਸਾਰੀ ਕਈ ਦਿਨਾਂ ਦਾ ਕੀਤਾ ਨਿਤਨੇਮ ਤੇ ਕਈ ਦਿਨਾਂ ਦੀ ਬਣੀ ਹੋਈ ਸ਼ਾਂਤੀ ਨੂੰ ਉਡਾ ਕੇ ਲੈ ਜਾਂਦਾ। ਜਿਵੇਂ ਨਿਆਣਿਆਂ ਨੇ ਬੜੀਆਂ ਮਿਹਨਤ ਮਿਹਨਤਾਂ ਕਰ ਕਰਕੇ ਜਾਂ ਕਿਸੇ ਸਿਆਣੇ ਨੇ ਵੀ ਕੋਈ ਚੀਜ਼ ਇਕੱਠੀ ਹੋਵੇ, ਕੱਖ ਕਾਨ ਇਕੱਠਾ ਕੀਤਾ ਹੋਵੇ ਤੇ ਵਾਵ ਰੋਲਾ ਇੱਕ ਅੱਧਾ ਮਿੰਟ ਹੀ ਹੁੰਦਾ, ਸਾਰਾ ਕੁਝ ਉਡਾ ਕੇ ਲੈ ਜਾਂਦਾ। ਮਹਾਰਾਜ ਸੱਚੇ ਪਾਤਸ਼ਾਹ ਨੇ ਆਖਿਆ ਏਦਾਂ। ਫਿਰ ਸਮਝੋ ਇਹਨੂੰ, ਮੈਂ ਇੱਕ ਉਦਾਹਰਣ ਦਿਆਂ ਸਮਝਣ ਵਾਸਤੇ। ਸਮਝ ਆਪਾਂ ਬਾਣੀ ਰਹੇ ਹਾਂ, ਪਰ ਉਦਾਹਰਣ ਇਹਨੂੰ ਸਮਝਣ ਵਾਸਤੇ ਹੁੰਦੀ ਹੈ। ਕਹਿੰਦੇ ਜੀ ਕਿਸੇ ਰਾਜੇ ਦੀ ਸਭਾ ਦੇ ਵਿੱਚ ਇੱਕ ਵਿਦਵਾਨ ਪੰਡਤ ਕਥਾ ਕਰਦਾ, ਰੋਜ਼ ਰੋਜ਼ ਕਥਾ ਕਰਦਾ, ਸਾਲਾਂ ਦੇ ਸਾਲ ਲੰਘ ਗਏ। ਇੱਕ ਦਿਨ ਰਾਜੇ ਦੇ ਕੋਲੋਂ ਉਸ ਪੰਡਤ ਨੂੰ ਕੋਈ ਗੱਲ ਆਖੀ ਗਈ, ਵਿਦਵਾਨ ਨੂੰ ਕੋਈ ਗੱਲ ਕਹਿ ਦਿੱਤੀ। ਉਹ ਗੱਲ ਏਦਾਂ ਦੀ ਸੀ ਵੀ ਉਸ ਵਿਦਵਾਨ ਪੰਡਤ ਨੇ ਗੁੱਸਾ ਕਰ ਲਿਆ, ਕ੍ਰੋਧੀ ਹੋ ਗਿਆ ਤੇ ਇੰਨਾ ਜ਼ਿਆਦਾ ਕ੍ਰੋਧੀ ਹੋ ਗਿਆ ਵੀ ਉਹਨੇ ਆਖਿਆ ਵੀ ਆਪਾਂ ਅੱਜ ਤੋਂ ਬਾਅਦ ਇਹਤੇ ਕਥਾ ਕਰਨੀ ਨਹੀਂ ਆਉਣਾ। ਉਹ ਘਰੇ ਬਹਿ ਗਿਆ ਜੀ। ਹੁਣ ਰਾਜਾ ਰੋਜ਼ ਸ਼ਾਸਤਰਾਂ ਦੀ ਕਥਾ ਸੁਣਨ ਦਾ ਆਦੀ ਹੋ ਗਿਆ ਸੀ। ਉਹਨੇ ਪਹਿਲਾਂ ਅਮੀਰ ਵਜ਼ੀਰ ਭੇਜੇ, ਉਹ ਨਾ ਆਇਆ। ਜਿੰਨੇ ਜਰਨੈਲ ਕਰਨੈਲ ਮੰਤਰੀ ਸੰਤਰੀ ਭੇਜੇ, ਨਾ ਆਇਆ। ਰਾਜਾ ਆਪ ਵੀ ਗਿਆ, ਪਰ ਉਹ ਵਿਦਵਾਨ ਇੰਨਾ ਕ੍ਰੋਧੀ ਹੋ ਗਿਆ ਵੀ ਉਹ ਆਇਆ ਹੀ ਨਹੀਂ, ਉਹ ਆਇਆ ਹੀ ਨਾ। ਕਹਿੰਦੇ ਜਦੋਂ ਕਿਸੇ ਦੇ ਆਖਿਆ ਨਾ ਆਇਆ ਨਾ, ਤੇ ਰਾਜੇ ਦੀ ਸਭਾ ਦੇ ਵਿੱਚ ਇੱਕ ਚੰਡਾਲ ਹਾਜ਼ਰ ਹੋਇਆ। ਬੰਦਾ ਬੜਾ ਨੀਵੇਂ ਕਰਮ ਕਰਨ ਵਾਲਾ ਤੇ ਬੜਾ ਕ੍ਰੋਧੀ ਬੰਦਾ ਸੀ। ਉਹਨੇ ਰਾਜੇ ਨੂੰ ਨਮਸਕਾਰ ਕਰਕੇ ਆਖਿਆ ਵੀ ਰਾਜਨ, ਜੇ ਮੈਨੂੰ ਆਗਿਆ ਦਿਓ ਤੇ ਮੈਂ ਟਰਾਈ ਕਰਕੇ ਵੇਖਾਂ, ਸ਼ਾਇਦ ਤੁਹਾਡਾ ਵਿਦਵਾਨ ਕਥਾਵਾਚਕ ਗਿਆਨੀ ਆ ਹੀ ਜਾਵੇ ਦਰਬਾਰ ਵਿੱਚ। ਰਾਜਾ ਹੱਸ ਕੇ ਕਹਿੰਦਾ, ਜੇ ਸਾਡੇ ਆਖਿਆ ਨਹੀਂ ਆਇਆ ਤੇ ਤੇਰੇ ਆਖਿਆ ਉਹਨੇ ਕਿੱਥੋਂ ਆਉਣਾ, ਤੂੰ ਤੇ ਹੈ ਹੀ ਬੜਾ ਕ੍ਰੋਧੀ ਹੈ। ਜੇ ਉਹ ਆਖੇ ਨਾ ਲੱਗਾ, ਉਹਨੂੰ ਪਹਿਲਾਂ ਹੀ ਕ੍ਰੋਧ, ਅੱਗੋਂ ਤੈਨੂੰ ਵੀ ਆ ਜਾਣਾ, ਗੱਲ ਵਿਗੜ ਜਾਣੀ। ਉਹਨੇ ਆਖਿਆ ਨਹੀਂ, ਏਦਾਂ ਨਹੀਂ ਹੁੰਦਾ, ਇੱਕ ਵਾਰੀ ਆਗਿਆ ਦਿਓ। ਸੰਖੇਪ ਤੇ ਅਰਜ਼ ਕਰਾਂ, ਉਹ ਚੰਡਾਲ ਬੰਦਾ ਜਿਹੜਾ ਇਹਨੂੰ ਉਸ ਵਿਦਵਾਨ ਦੇ ਘਰ ਗਿਆ, ਬੂਹਾ ਖੜਕਾਇਆ। ਜਦੋਂ ਬੂਹਾ ਖੁੱਲਿਆ, ਵਿਦਵਾਨ ਅੱਗੋਂ ਆਇਆ। ਇਸ ਬੰਦੇ ਨੇ ਨਮਸਕਾਰ ਕੀਤੀ, ਹੱਥ ਜੋੜੇ ਤੇ ਇਹ ਨਹੀਂ ਆਖਿਆ ਵੀ ਤੁਸੀਂ ਰਾਜੇ ਦੇ ਦਰਬਾਰ ਵਿੱਚ ਜਾਓ। ਹੱਥ ਜੋੜ ਕੇ ਆਖਿਆ, ਕਹਿੰਦਾ, ਹੇ ਮਹਾਨ ਵਿਦਵਾਨ ਜੀ, ਹੇ ਪੰਡਤ ਜੀ, ਮੈਂ ਤੁਹਾਡੇ ਕੋਲ ਇਸ ਕਰਕੇ ਬੇਨਤੀ ਕਰਨ ਆਇਆ ਵੀ ਮੇਰੇ ਭਰਾ ਨੂੰ ਆਜ਼ਾਦ ਕਰ ਦਿਓ। ਮੇਰਾ ਭਰਾ ਤੁਹਾਡੇ ਕੋਲ, ਉਹਨੂੰ ਤੁਸੀਂ ਕੈਦ ਕੀਤਾ ਤੇ ਛੱਡ ਦਿਓ।
ਉਹ ਬੜਾ ਹੈਰਾਨ ਹੋਇਆ, ਕਹਿੰਦਾ ਵੀ ਤੇਰਾ ਭਰਾ ਮੈਂ ਕਦੋਂ ਕੈਦ ਕਰ ਲਿਆ? ਮੈਂ ਤੇ ਕਦੀ ਕਿਸੇ ਬੰਦੇ ਨੂੰ ਕੈਦ ਕੀਤਾ ਹੀ ਨਹੀਂ, ਕਿਵੇਂ ਕੈਦ ਕਰ ਲਿਆ? ਉਹ ਕਹਿੰਦਾ ਠੰਡੇ ਰਹੋ, ਇੱਕ ਦਿਨ ਤੁਸੀਂ ਸਭਾ ਵਿੱਚ ਕਥਾ ਕਰਦਿਆਂ ਆਖਿਆ ਸੀ ਵੀ ਕ੍ਰੋਧ ਜਿਹੜਾ ਉਹ ਚੰਡਾਲ, ਕ੍ਰੋਧ ਬੜਾ ਵੱਡਾ ਚੰਡਾਲ ਆ, ਇਹ ਜਿੱਥੇ ਆ ਕੇ ਟਿਕ ਜਾਂਦਾ ਕਿ ਜਪ ਤਪ ਖਤਮ ਕਰ ਦਿੰਦਾ ਵਾ। ਤੇ ਹੁਣ ਕਈ ਦਿਨ ਹੋ ਗਏ ਆ ਕ੍ਰੋਧ ਮੇਰਾ ਭਰਾ ਵਾ ਤੇ ਤੁਸੀਂ ਆਪਣੇ ਹਿਰਦੇ 'ਚ ਉਹਨੂੰ ਕੈਦ ਕਰਕੇ ਬੈਠੇ ਜੇ, ਉਹਨੂੰ ਕਿਰਪਾ ਕਰਕੇ ਆਜ਼ਾਦ ਕਰੋ ਤੇ ਤੁਸੀਂ ਰਾਜੇ ਦੀ ਸਭਾ ਵਿੱਚ। ਕਹਿੰਦੇ ਇਹ ਗੱਲ ਉਹਨੇ ਨੇ ਵਜਦ ਵਿੱਚ ਆ ਕੇ ਕਹੀ ਤੇ ਉਹਨੂੰ ਸਮਝ ਆ ਗਈ ਵਿਦਵਾਨ ਨੂੰ, ਨੇ ਆਖਿਆ ਸੱਚੀ ਗੱਲ ਹੈ, ਮੈਂ ਲੋਕਾਂ ਨੂੰ ਕਹਿਣਾ ਵੀ ਕ੍ਰੋਧ ਚੰਡਾਲ ਹੈ ਤੇ ਕ੍ਰੋਧ ਤਾਂ ਮੈਂ ਆਪਣੇ ਅੰਦਰ ਲੈ ਕੇ ਬੈਠਾ। ਧੰਨ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਸਾਨੂੰ ਆਹ ਸਮਝਾ ਰਹੇ ਆ। ਮਹਾਰਾਜ ਨੇ ਆਖਿਆ ਕਹਿਣਾ ਇੱਕ ਵੱਖਰੀ ਗੱਲ ਹੈ, ਲੇਕਿਨ ਉਹਨੂੰ ਜੀਵਨ ਵਿੱਚ ਧਾਰਨ ਕਰ ਲੈਣਾ ਵੱਖਰੀ ਗੱਲ। ਕਿੰਨੀਆਂ ਉਦਾਹਰਣਾਂ ਨੇ। ਧੰਨ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਸਾਧ ਸੰਗਤ ਜੀ ਇੱਕ ਏਦਾਂ ਦਾ ਆਇਆ ਮਨੁੱਖ ਜਿਹਨੇ ਸਰੀਰ ਤੇ ਸਵਾਹ ਮਲੀ ਹੋਈ ਆ, ਜਟਾਵਾਂ ਵਧਾਈਆਂ ਹੋਈਆਂ। ਜਦੋਂ ਕੋਈ ਸਰੀਰ ਤੇ ਸਵਾਹ ਮਲਦਾ ਨਾ, ਇਹਦਾ ਮਤਲਬ ਇਹ ਹੁੰਦਾ ਵੀ ਮੇਰਾ ਅੰਦਰ ਸਵਾਹ ਵਾਂਗੂ ਠੰਡਾ ਹੋ ਗਿਆ, ਅੱਗ ਬੁਝ ਗਈ ਹੈ। ਤੇ ਉਹ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਚਰਨਾਂ 'ਚ ਮੱਥਾ ਟੇਕਿਆ ਤੇ ਬਹਿ ਗਿਆ ਸਾਹਮਣੇ। ਇਹ ਇਤਿਹਾਸਕ ਘਟਨਾ ਹੈ, ਸਾਹਮਣੇ ਬਹਿ ਗਿਆ ਤੇ ਮਹਾਰਾਜ ਸੱਚੇ ਪਾਤਸ਼ਾਹ ਨੇ ਪੁੱਛਿਆ ਕਿ ਤੇਰਾ ਨਾਂ ਕੀ? ਕਹਿੰਦਾ ਸੱਚੇ ਪਾਤਸ਼ਾਹ ਮੇਰਾ ਨਾਂ ਹੈਗਾ ਸ਼ਾਂਤੀ ਰਾਮ, ਸ਼ਾਂਤੀ ਰਾਮ ਮੇਰਾ ਨਾਮ। ਧੰਨ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਤਖਤ ਦੇ ਬਿਲਕੁਲ ਪਿਛਲੇ ਪਾਸੇ ਇੱਕ ਬੜਾ ਪਿਆਰਾ ਗੁਰੂ ਕਾ ਸਿੱਖ ਬੈਠਾ ਸੀ, ਇਹਦਾ ਨਾਂ ਸੀ ਭਾਈ ਸੁਥਰੇ ਸ਼ਾਹ। ਬੜੀ ਤਪੱਸਿਆ ਵਾਲਾ ਗੁਰੂ ਕਾ ਸਿੱਖ ਹੋਇਆ। ਉਹਦੇ ਇਹਦਾ ਸੁਭਾਅ ਜਿਹੜਾ ਉਹ ਬੜਾ ਖੁੱਲ੍ਹਾ ਸੀ, ਹੈ ਬੰਦਗੀ ਵਾਲਾ ਪਰ ਸੁਭਾਅ ਬੜਾ ਖੁੱਲ੍ਹਾ। ਉਹ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਤਖਤ ਦੇ ਪਿਛਲੇ ਪਾਸੇ ਬੈਠਾ ਤੇ ਸਾਧ ਸੰਗਤ ਜੀ ਗਿਆਨੀ ਗਿਆਨ ਸਿੰਘ ਲਿਖਦੇ ਵੀ ਇਹ ਵੇਖੇ ਉਹਨੂੰ ਜਿਹੜਾ ਵਿਦਵਾਨ ਬੈਠਾ ਸੀ ਉਹਦੇ ਵੱਲ ਵੇਖੇ, ਤਖਤ ਦੇ ਪਿੱਛੇ ਬੈਠਾ ਤੇ ਤਖਤ ਦੇ ਪਿੱਛੇ ਬੈਠਾ ਬੈਠਾ ਨਾਲੇ ਉਹਨੂੰ ਚੜਾਵੇ, ਦੰਦ ਕੱਢੇ ਆਪਣੇ। ਪੰਜ ਸੱਤ ਮਿੰਟ ਲੰਘ ਗਏ ਤੇ ਪੰਜਾਂ ਸੱਤਾਂ ਮਿੰਟਾਂ ਵਿੱਚ ਉਹ ਸ਼ਾਂਤੀ ਰਾਮ ਨੂੰ ਇੰਨਾ ਕ੍ਰੋਧ ਆ ਗਿਆ, ਉਹ ਭਾਈ ਸੁਥਰੇ ਦੇ ਪਿੱਛੇ ਦੌੜਿਆ ਗੁੱਸੇ ਵਿੱਚ ਆ ਕੇ। ਭਾਈ ਸੁਥਰੇ ਦੇ ਅੱਗੇ ਉਹ ਪਿੱਛੇ। ਮਹਾਰਾਜ ਸਾਹਿਬ ਜੀ ਦੇ ਤਖਤ ਦੇ ਤਿੰਨ ਚਾਰ ਗੇੜੇ ਕੱਢੇ ਤੇ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਨੇ ਦੋਨਾਂ ਨੂੰ ਬਿਠਾ ਕੇ ਆਖਿਆ ਬੈਠੋ, ਗੱਲ ਕੀ ਹੈ? ਧੰਨ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਕਹਿੰਦੇ ਗੱਲ ਕੀ, ਬੈਠੋ। ਜਦੋਂ ਉਸ ਵਿਦਵਾਨ ਸੱਜਣ ਨੂੰ ਪੁੱਛਿਆ ਵੀ ਕੀ ਗੱਲ ਆ, ਸ਼ਾਂਤੀ ਰਾਮ ਨੂੰ ਪੁੱਛਿਆ, ਕਹਿੰਦਾ ਮਹਾਰਾਜ ਤੁਸੀਂ ਇਹੋ ਜਿਹੇ ਬੰਦੇ ਰੱਖੇ ਆਪਣੇ ਦਰਬਾਰ, ਮੈਂ ਮੱਥਾ ਟੇਕ ਕੇ ਤੁਹਾਨੂੰ ਬੈਠਾ ਵਾਂ, ਮਹਾਰਾਜ ਇਹ ਤੁਹਾਡੇ ਪਿੱਛੇ ਬੈਠਾ ਮੈਨੂੰ ਚੜਾਈ ਜਾਂਦਾ, ਏਦਾਂ ਦੇ ਬੰਦੇ ਦਰਬਾਰ 'ਚ ਰੱਖੇ ਤੁਸੀਂ। ਗੁਰੂ ਹਰਗੋਬਿੰਦ ਸਾਹਿਬ ਨੇ ਭਾਈ ਸੁਥਰੇ ਸ਼ਾਹ ਨੂੰ ਪੁੱਛਿਆ, ਮਹਾਰਾਜ ਨੇ ਕਹਿਣ ਲੱਗੇ ਭਾਈ ਸਾਹਿਬ ਕੀ ਹੋਇਆ? ਕਹਿੰਦਾ ਮਹਾਰਾਜ ਸੱਚੇ ਪਾਤਸ਼ਾਹ ਜੀ ਇਹਨੇ ਨਾਮ ਸ਼ਾਂਤੀ ਰਾਮ ਦੱਸਿਆ ਹੈ ਤੇ ਮੈਂ ਚੈੱਕ ਕਰਦਾ ਪਿਆ ਸਾਂ ਵੀ ਜੀਵਨ ਵਿੱਚ ਸ਼ਾਂਤੀ ਨਾਂ ਦੀ ਕੋਈ ਚੀਜ਼ ਹੈਗੀ ਵੀ ਹੈ ਕਿ ਨਾ ਹੀ ਸ਼ਾਂਤੀ ਰਾਮ, ਅੰਦਰ ਵੀ ਸ਼ਾਂਤੀ ਹੈਗੀ ਹੈ ਕਿ ਨਹੀਂ ਹੈਗੀ। ਤੇ ਮਹਾਰਾਜ ਮੁਸਕਰਾ ਕੇ ਕਹਿੰਦੇ ਫਿਰ ਕੀ ਤੱਤ ਕੱਢਿਆ ਈ? ਕਹਿੰਦਾ ਸੱਚੇ ਪਾਤਸ਼ਾਹ ਜੀ ਨਾਂ ਸ਼ਾਂਤੀ ਰਾਮ ਉਂਝ ਹੈ ਇਹ ਭਾਂਬੜ ਦਾ ਸੀ, ਮਹਾਰਾਜ ਬਾਹਰ ਸ਼ਾਂਤੀ ਹੈ ਪਰ ਅੰਦਰ ਦੇ ਭਾਂਬੜ ਮੱਚਦੇ ਪਏ। ਸੱਚੇ ਪਾਤਸ਼ਾਹ ਜਿੰਨਾ ਚਿਰ ਇਹ ਅੰਦਰ ਦੇ ਭਾਂਬੜ ਨੂੰ ਖਤਮ ਨਹੀਂ ਕਰਦਾ, ਬਾਹਰ ਭਾਵੇਂ ਤਨ ਤੇ ਸਵਾਹ ਮੰਨ ਲਏ, ਭਾਵੇਂ ਮਹਾਰਾਜ ਸੱਚੇ ਪਾਤਸ਼ਾਹ ਜੀ ਜਿੱਥੇ ਕਿਤੇ ਮਰਜ਼ੀ ਭਟਕਾਵੇ, ਅੰਦਰ ਦੀ ਅੱਗ ਨਹੀਂ ਸ਼ਾਂਤ ਕਰਦਾ ਤੇ ਗੱਲ ਬਣਦੀ ਨਹੀਂ। ਇਹ ਬਚਨ।